ਲੈਣਾ ਜੀ। ਅੱਜ ਹੈਗਾ ਜੀ ਇੱਕ ਤਾਂ ਵੈਲੈਂਟਾਈਨ।
ਮੋਟਾ ਭੈਣ ਦਾ ਸਾਡਾ ਜਨਮਦਿਨ।
ਵੈਲੈਂਟਾਈਨ।
ਸਾਡੀ ਮੋਟਾ ਭੈਣ ਦਾ ਜਨਮਦਿਨ ਸਾਡੇ ਲਈ ਉਹ ਮੈਂ।
ਹੈਲੋ, I hope ਤੁਸੀਂ ਸਾਰੇ ਵਧੀਆ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਇਹਨਾਂ ਨੂੰ ਕੌਣ ਨਹੀਂ ਜਾਣਦਾ, ਇਹ ਸੰਧੂ ਹੋਰੀਂ ਨੇ। ਤੇ ਆਪਾਂ ਅਗਲੀ ਕਲਿੱਪ 'ਚ ਤੁਹਾਨੂੰ ਸਾਰਾ ਦੱਸ
ਨੂਰਪੁਰ ਗੈਂਗ ਵੇਖੋ ਕਿਵੇਂ ਪਾ ਕੇ ਗੁਲਾਬੀ ਗੁਲਾਬੀ ਕਮੀਜ਼ ਪਰਾਂ ਹੋ।
ਮੋਟਾ ਭੈਣ ਦਾ ਬਰਥਡੇ ਸੀਗਾ, ਉਹ ਬਰਥਡੇ ਸੈਲੀਬ੍ਰੇਟ ਕਰਦੇ ਨੇ। ਮੋਟਾ ਭੈਣ ਆ ਜਿਹੜੀ ਸੰਧੂ ਹੋਰੀਆਂ ਦੀ ਭੈਣ ਹੈਗੀ, ਜਿਨ੍ਹਾਂ ਦਾ ਹਸਬੈਂਡ ਆ ਜਿਹੜਾ ਉਹ ਫੌਜੀ ਨੇ ਤੇ ਇੱਥੇ ਹੀ ਰਹਿੰਦੇ ਆ, ਮਤਲਬ ਆਪਣੇ ਪੇਕੇ ਘਰ ਹੀ ਰਹਿੰਦੇ ਨੇ। ਤੇ ਜਿਹਦਾ ਹੁਣ ਵਿਆਹ ਹੋਇਆ ਸੀ ਅਮਨ ਭੈਣ ਦਾ, ਉਹ ਵੀ ਇਹਨਾਂ ਲਈ ਕੇਕ, ਮਤਲਬ ਸਰਪ੍ਰਾਈਜ਼ ਕੇਕ ਲੈ ਕੇ ਆ ਰਹੇ ਨੇ ਇਹਦੇ ਜੀਜਾ ਜੀ। ਸੋ ਤੁਸੀਂ ਕੀ ਕੀ ਖਾਣਾ, ਐਂਡ ਤੱਕ ਚੱਲਦੇ ਹਾਂ ਆਪਾਂ ਕੀ ਖਾਈਏ।
ਦੱਸੋ, ਦੱਸੋ ਮਾਤਾ ਜੀ।
ਤੁਸੀਂ ਕਰਨਾ।
ਆਰਡਰ ਤਾਂ ਹੀ ਦੇਣਾ, ਖਾਣਾ ਤਾਂ ਕੀ ਖਾਣਾ ਵਾ?
ਪੁੱਛ ਪੁੱਛ ਕੇ ਆਰਡਰ ਕਰੀਦਾ ਹੁੰਦਾ। ਜੇ ਖਵਾਉਣਾ ਹੋਵੇ ਤਾਂ ਬੰਦਾ ਚੁੱਪ ਕਰਕੇ ਆਪ ਹੀ
ਓਏ, ਕਿਹੜੀ ਚੀਜ਼ ਚੱਲ ਓਏ ਚੱਲ।
ਜਿਹੜੇ ਮਾਤਾ ਦੀ ਤੁਸੀਂ ਕਲਿੱਪ ਦੇਖੀ ਆ, ਇਹਨਾਂ ਨੇ ਬਹੁਤ ਜ਼ਿਆਦਾ ਸਟਰਗਲ ਕਰਕੇ ਆਪਣੇ ਬੱਚਿਆਂ ਨੂੰ ਪਾਲਿਆ, ਕਿਉਂਕਿ ਬਹੁਤ ਛੋਟੇ ਬੱਚੇ ਸੀ ਜਦ ਇਹਨਾਂ ਦੇ ਹਸਬੈਂਡ ਦੀ ਡੈਥ ਹੋ ਗਈ ਸੀ ਤੇ ਇਹਨਾਂ ਨੇ ਹੀ ਸਟਰਗਲ ਕਰਕੇ ਆਪਣੇ ਬੱਚਿਆਂ ਨੂੰ ਇੱਥੇ ਤੱਕ
ਓਕੇ, ਠੀਕ ਆ, ਓਕੇ।
ਇਹਦਾ ਸਤਵਾਂ ਡੋਸਾ ਅੜੀ।
ਜਾ ਓਏ।
ਸਤਵਾਂ ਹੈ।
ਵੀਡੀਓ ਦੇ ਵਿੱਚ ਨੋਟ ਜੇ ਤੁਸੀਂ ਵੀਡੀਓ ਦੇ ਵਿੱਚ ਨੋਟ ਕੀਤਾ ਹੋਵੇ ਤਾਂ ਸਨੋਵਰ ਦੀ ਇੱਕ ਅੱਖ ਸੁੱਜੀ ਹੋਈ ਆ। ਇਹ ਕਿਉਂ ਸੁੱਜੀ ਹੋਈ ਆ, ਉਹ ਅੱਗੇ ਆਪੇ ਦੱਸੂਗਾ, ਕਿਉਂਕਿ ਉਹ ਗੱਡੀ ਧੋਂਦੇ ਧੋਂਦੇ ਉਹਦੇ ਅੱਖ ਦੇ ਵਿੱਚ ਪ੍ਰੈਸ਼ਰ ਵੱਜਿਆ ਪਾਣੀ ਦਾ, ਉਹਦੇ ਕਰਕੇ ਸੁੱਜੀ ਹੋਈ ਆ। ਸੋ ਐਸੀ ਫਨੀ ਗੱਲਾਂ ਚੱਲਦੀਆਂ ਰਹਿੰਦੀਆਂ ਨੇ ਭਾਈਆਂ ਭਾਈਆਂ ਦੇ ਵਿੱਚ ਆਪਸ 'ਚ।
ਨਾ ਕਿਹੜੀ?
ਆਹ ਵਾਲੀ।
ਤੂੰ ਕਾਹਤੋਂ ਪਾਈ ਖਾ ਲਿਆ ਕੱਚਾ ਜਿਹਾ?
ਤੇ ਤੂੰ ਵੇਖ ਮੈਂ ਕਿੰਨਾ ਪਤਲਾ ਹੋ ਗਿਆ, ਇਹਦੀ ਹੱਡੀ ਵੀ ਨੀ ਪੂਰੀ ਆਉਣ ਲੱਗ ਪਈ।
ਕਿੰਨੇ ਸਪੀਡ ਤੇ ਨਾ ਪ੍ਰੈਸ਼ਰ ਉਹ?
ਉਹ ਘੱਟੋ ਘੱਟ ਹੋਣਾ ਬਈ 400 ਦੀ। ਅਸੀਂ ਲਿਆਏ ਸੀ ਆਪਦੇ ਆਪ ਨੂੰ।
ਇਹ ਪਸੰਦ ਮੇਰੀ ਆ ਵੀਰੇ।
ਅਸੀਂ ਮੌਕੇ
ਲਓ ਵੀ ਹੁਣ ਕੇਕ ਆ ਚੁੱਕਿਆ, ਮੋਟੇ ਭੈਣ ਦਾ ਬਰਥਡੇ ਮਨਾਇਆ ਜਾ ਰਿਹਾ। ਜਿਹਨੇ ਜਿਹਨੇ ਬਰਥਡੇ ਤੇ ਜਾਣਾ ਤਾਂ ਉਹ ਆ ਜਾਓ ਤੇ ਆਪਾਂ ਕੇਕ ਖਾਈਏ ਤੇ ਇੰਜੋਏ ਕਰੀਏ। ਜੋ ਕੇਕ ਆ ਉਸਦੇ ਸਿਸਟਰ ਜਿਹਦਾ ਹੁਣੇ ਹੁਣੇ ਵਿਆਹ ਹੋਇਆ ਅਮਨ, ਜੋ ਕਿ ਉਹਨਾਂ ਦੇ ਪੇਕੇ ਘਰ ਦੇ ਬਹੁਤ ਨੇੜੇ, ਮਤਲਬ ਨਾਲ ਦੇ ਪਿੰਡ ਹੀ ਵਿਆਹੇ ਹੋਏ ਨੇ, ਤਾਂ ਉਹ ਆਪਣੀ ਭੈਣ ਲਈ ਕੇਕ ਲੈ ਕੇ ਆਏ ਨੇ। ਤੇ ਇੱਕ ਗੱਲ ਬਹੁਤ ਵਧੀਆ, ਨਣਦ ਭਰਜਾਈ ਇੱਕੋ ਜਿਹੇ ਸੂਟ ਪਾਉਂਦੀਆਂ ਨੇ ਦੋਨੋਂ।
ਆ ਕੀ ਲਾ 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 ਲੈ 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 ਲੈ, ਬਸ।
ਹੈਪੀ ਬਰਥਡੇ ਟੂ
ਕਿਵੇਂ ਲੱਗੇ ਆ? ਕੇਕ ਕੱਟੋ, ਉਹ ਖਾਓ।
ਖਾਓ।
ਵਾਓ ਵਾਓ, ਮੈਂ ਖਵਾਊ, ਮੈਂ ਖਵਾਊ, ਮੈਂ ਖਵਾਊ।
ਖਵਾ ਯਾਰ। ਚੰਗਾ ਬਣੇ ਤੁਸੀਂ।
ਮੈਂ ਖਾ ਲਈ। ਚੰਗਾ, ਸਤਿ ਸ਼੍ਰੀ ਅਕਾਲ। ਹੱਲੀ ਨਾ।
ਹੈਪੀ ਬਰਥਡੇ ਤਾਂ ਕਹਿਣਾ ਨਹੀਂ।
ਖੁਸ਼ ਰਹੋ।
ਕਿਆ ਤਾਂ ਸੀ ਮੰਮੀ।
ਆ ਲੈ, ਤੂੰ ਵੀ ਖਾ ਲੈ।
ਚਲੋ ਜੀ, ਕੇਕ ਖਤਮ ਹੋ ਚੁੱਕਿਆ। ਹੁਣ ਆਪਾਂ ਵੀ ਆਪਣੇ ਆਪਣੇ ਘਰਾਂ ਨੂੰ ਚੱਲੀਏ ਤੇ ਆਪਣੇ ਆਪਣੇ ਕੰਮਕਾਰ ਕਰੀਏ। ਚਲੋ ਜੀ, ਬਾਏ ਬਾਏ।